ਮੋਦੀ ਦਾ ਸਭ ਤੋਂ ਵੱਡਾ ਜਿਹੜਾ ਡਰ ਹੈ, ਉਹ ਅਰਵਿੰਦ ਕੇਜਰੀਵਾਲ। ਜਲੰਧਰ ਸ਼ਹਿਰ ਦੇ ਵਿੱਚ ਅੱਜ ਦੋਨਾਂ ਦੇ ਹਰ ਘਰ ਦੇ ਬਾਹਰ ਪੋਸਟਰ ਲੱਗ ਗਿਆ ਕਿ ਗੱਦਾਰ ਲੋਕ ਸਾਡੇ ਘਰਾਂ 'ਚ ਨਾ ਵੜਨ। ਇਹ ਕਰੋੜਾਂ ਰੁਪਈਆ ਦਾ ਇਹਨਾਂ ਨੇ ਲਾਲਚ ਦਿੱਤੇ ਆ। ਦੇਖੋ, ਵਿਕਿਆ ਕੋਈ ਵੈ ਇਹਨਾਂ ਤੋਂ, ਗੱਦਾਰਾਂ ਤੋਂ? ਨਾ ਕੋਈ ਵਿਕੇਗਾ ਤੇ ਨਾ ਹੀ ਕੋਈ ਆਪਣਾ ਨਾਂ ਜਿਹੜਾ ਗੱਦਾਰਾਂ 'ਚ ਲਿਸਟ 'ਚ ਲਿਆਊ।
ਬਿਲਕੁਲ, ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਨੂੰ ਲੈ ਕੇ ਜਿਹੜੀ ਹੈ ਬੈਠਕ ਕੀਤੀ ਹੈ ਔਰ ਜਿਹੜੇ 9 ਹਲਕੇ ਦੇ ਵਿਧਾਇਕ ਸਨ, ਜਿੱਥੇ ਗੁਰਪ੍ਰੀਤ ਸਿੰਘ ਜੀਪੀ ਉਸ ਬੈਠਕ ਤੇ ਮੌਜੂਦ ਰਹੇ, ਉੱਥੇ 9 ਹਲਕਿਆਂ ਦੇ ਵਿਧਾਇਕ ਜਿਹੜੇ ਨੇ ਉਹ ਵੀ ਉੱਥੇ ਮੌਜੂਦ ਰਹੇ ਨੇ। ਸਾਡੇ ਨਾਲ Hardeep Singh Mundian, ਜੋ ਕਿ ਸਾਹਨੇਵਾਲ ਦੇ ਵਿਧਾਇਕ ਨੇ, ਜੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਜਾਂਦਾ ਹੈ, ਉਹਦੇ ਵਿਧਾਇਕ ਸਾਡੇ ਮੌਜੂਦ ਨੇ। ਸੋ ਮੁੰਡੀਆਂ ਸਾਹਿਬ, ਕਿੱਦਾਂ ਦੇਖੀਏ ਅੱਜ ਬੈਠਕ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ? ਮੁੱਖ ਮੰਤਰੀ ਸਾਹਿਬ ਨੇ ਕਿਹੜੇ ਤੱਥ ਜਿਹੜੇ ਨੇ ਜਾਂ ਫਿਰ ਕਹਿ ਲਈਏ ਕਿਸ ਤਰੀਕੇ ਮੰਥਨ ਜਿਹੜਾ ਇਸ ਪੂਰੀ ਬੈਠਕ ਦਾ ਕੀਤਾ?
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਮੁੱਖ ਮੰਤਰੀ ਸਾਹਿਬ ਨੇ ਅੱਜ ਲੋਕ ਸਭਾ ਫਤਿਹਗੜ੍ਹ ਦੀ ਮੀਟਿੰਗ ਕੀਤੀ ਹੈ। ਸਾਡੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਨਾਲ ਸਾਰੇ ਹਲਕਾ ਵਿਧਾਇਕ ਮੌਜੂਦ ਸੀਗੇ। ਸੋ ਬੜੀ ਖੁਸ਼ੀ ਹੋਈ ਔਰ ਵਧੀਆ ਅਸੀਂ ਸਾਰਿਆਂ ਨੇ ਗੱਲ ਕੀਤੀ। ਸਾਨੂੰ ਜਿਵੇਂ ਪੁੱਛਿਆ ਗਿਆ ਤੇ ਸਾਡੇ ਹਲਕਿਆਂ ਦੇ ਵਿੱਚ ਪਹਿਲਾਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੂਰੇ ਦੇ ਪੂਰੇ ਹਲਕੇ, ਪੂਰੇ ਦੀ ਪੂਰੀ ਲੋਕ ਸਭਾ ਫਤਿਹਗੜ੍ਹ ਲੋਕ ਪਿਆਰ ਕਰਦੇ ਨੇ, ਕਿਉਂਕਿ ਇਹ 2 ਸਾਲਾਂ 'ਚ ਕੰਮ ਹੀ ਇੰਨੇ ਹੋਏ। 70-75 ਸਾਲਾਂ ਦਾ ਪਿਆ ਹੋਇਆ ਗੰਦ ਜਿੰਨਾ ਅਸੀਂ ਕੱਢਿਆ ਆਪਣੇ ਆਪਣੇ ਹਲਕਿਆਂ ਦੇ ਵਿੱਚ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਵਿਧਾਇਕਾਂ ਦੀ ਵਨ ਪੈਨਸ਼ਨ ਕੀਤੀ, ਬਿਜਲੀ ਦੇ ਬਿੱਲ ਜ਼ੀਰੋ ਕੀਤੇ, ਐਮੀਨੈਂਸ ਸਕੂਲ ਬਣਦੇ ਨੇ, ਮੁਹੱਲਾ ਕਲੀਨਿਕ ਬਣਦੇ ਨੇ। ਉਹ ਮੇਰੇ ਹਲਕੇ 'ਚ ਵੀ ਐਮੀਨੈਂਸ ਸਕੂਲ, ਮੁਹੱਲਾ ਕਲੀਨਿਕ ਬਣੇ ਆ ਤੇ ਹਜ਼ਾਰਾਂ ਲੋਕਾਂ ਨੇ ਆਪਣਾ ਇਲਾਜ ਜਿਹੜਾ ਮੁਹੱਲਾ ਕਲੀਨਿਕਾਂ 'ਚ ਕਰਾਇਆ। ਕਿਸਾਨ ਇੰਨਾ ਖੁਸ਼ ਹੈ, ਕਿਸਾਨਾਂ ਨੇ ਮੈਨੂੰ ਖੁਦ ਮੇਰੇ ਪੇਜ 'ਤੇ ਪਈਆਂ ਹੋਈਆਂ ਫੋਟੋਆਂ ਹੈ, ਜਿਹੜੇ ਉਹਨਾਂ ਨੇ ਖੇਤਾਂ 'ਚ ਬੁਲਾ ਬੁਲਾ ਸਾਨੂੰ ਲੱਡੂਆਂ ਨਾਲ ਮੂੰਹ ਮਿੱਠਾ ਕਰਾਇਆ ਕਿ ਸਾਨੂੰ ਪੂਰੀ ਬਿਜਲੀ ਆ ਰਹੀ ਹੈ, ਸਾਡੀ ਫਸਲ ਜਿਹੜੀ ਹੈ 12 ਘੰਟੇ 'ਚ ਖਰੀਦੀ ਜਾਂਦੀ ਹੈ, 24 ਘੰਟੇ 'ਚ ਪੈਸੇ ਸਾਡੇ ਅਕਾਊਂਟ 'ਚ ਆ ਜਾਂਦੇ ਆ। ਮੇਰੇ ਹਲਕੇ 'ਚ ਸ਼ੂਗਰ ਮਿੱਲ ਹੈ, ਕਿਸਾਨ ਖੁਸ਼ ਹੈ ਕਿ ਸਾਡੇ ਗੰਨੇ ਦੀ ਜਿਹੜੀ 2-2 ਸਾਲ ਪੇਮੈਂਟ ਨਹੀਂ ਮਿਲਦੀ ਹੁੰਦੀ ਸੀ, ਤੇ ਜਦੋਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਸਾਨੂੰ ਗੰਨੇ ਦੀਆਂ ਪੇਮੈਂਟਾਂ ਮਿਲਣੀਆਂ। ਤੇ ਲੋਕ ਚਾਹੇ ਸ਼ਹਿਰ ਵਾਸੀ ਹੈ, ਪਿੰਡ ਵਾਸੀ ਹੈ, ਗਰੀਬ, ਅਮੀਰ, ਕਿਸਾਨ, ਹਰ ਆਦਮੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ।
ਪਰ ਮੁੰਡੀਆਂ ਸਾਹਿਬ, ਜਿਸ ਤਰੀਕੇ ਤੁਸੀਂ ਇਹਦਾ ਪ੍ਰਾਪਤੀਆਂ ਗਿਣਾਤੀਆਂ ਕਿ ਆਹ ਚੀਜ਼ਾਂ ਇੱਥੇ ਹੋ ਰਹੀਆਂ ਨੇ ਜਾਂ ਫਿਰ ਸਰਕਾਰ ਨੇ ਕੀਤੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਇਸ ਵਕਤ ਅਰਵਿੰਦ ਕੇਜਰੀਵਾਲ, ਜੋ ਕਿ ਈਡੀ ਦੇ ਹਿਰਾਸਤ ਦੇ ਵਿੱਚ ਨੇ, 14 ਦਿਨ ਦਾ ਜਿਹੜਾ ਹੈ ਜੁਡੀਸ਼ੀਅਲ ਰਿਮਾਂਡ ਜਿਹੜਾ ਦਿੱਤਾ, ਜੁਡੀਸ਼ੀਅਲ ਕਸਟਡੀ 'ਚ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਨੂੰ। ਲਗਾਤਾਰ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਉਸ ਦੇ ਵਿੱਚ ਉਹਨਾਂ ਦੇ ਅਰਵਿੰਦ ਕੇਜਰੀਵਾਲ ਦੇ ਮੈਸੇਜ ਜਿਹੜੇ ਨੇ ਉਹ ਲੋਕਾਂ ਤੱਕ ਪਹੁੰਚਾ ਰਹੇ ਨੇ। ਲੱਗਦਾ ਕਿ ਇਸ ਚੀਜ਼ ਦੇ ਨਾਲ ਵੀ ਜਿਹੜੀ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਸੱਟ ਜ਼ਰੂਰ ਵੱਜੀ ਆਮ ਆਦਮੀ ਪਾਰਟੀ?
ਦੇਖੋ, ਮੁੱਖ ਮੰਤਰੀ ਦਿੱਲੀ ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ ਸੁੱਟਿਆ। ਅਸਲ 'ਚ ਕੀ ਹੈ, ਮੋਦੀ ਦਾ ਸਭ ਤੋਂ ਵੱਡਾ ਜਿਹੜਾ ਡਰ ਹੈ ਉਹ ਅਰਵਿੰਦ ਕੇਜਰੀਵਾਲ ਜੀ ਹੈ। ਅਰਵਿੰਦ ਕੇਜਰੀਵਾਲ ਜੀ ਦੇ ਪ੍ਰਚਾਰ ਤੋਂ ਡਰਦੇ ਹੋਏ ਆਹ ਦਿਨਾਂ ਦੇ ਵਿੱਚ, ਇਲੈਕਸ਼ਨਾਂ ਦਿਨਾਂ ਵਿੱਚ ਉਹਨਾਂ ਨੂੰ ਜੇਲ੍ਹ ਸੁੱਟਣ ਦਾ ਮੋਦੀ ਨੂੰ ਲੱਗਦਾ ਸੀ ਕਿ ਇਹਨਾਂ ਦੀ ਆਵਾਜ਼ ਨੂੰ ਦਬਾ ਲਿਆ ਜਾਊਗਾ।
ਹੁਣ ਜਿਹੜੀ ਉਹਨਾਂ ਦੀ ਆਵਾਜ਼ ਨੂੰ ਕਿੱਦਾਂ ਬੰਦ ਕਰ ਲੈਣਗੇ, ਉਹਨਾਂ ਦੀ ਸੋਚ ਨੂੰ ਕਿੱਦਾਂ ਦਬਾ ਲੈਣਗੇ, ਜੇਲ੍ਹ 'ਚ ਬੰਦ ਕਰ ਲੈਣਗੇ। ਸੋ ਉਹਨਾਂ ਦੀ ਸੋਚ ਦੇ ਮੁਤਾਬਕ ਹਰ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੋਰ ਤਗੜਾ ਹੋਇਆ। ਕਿੱਥੇ ਜੇ ਉਹਨਾਂ ਨੇ 1% ਕੰਮ ਕਰਨਾ ਸੀ ਤੇ ਅੱਜ ਉਹਨਾਂ ਤੋਂ 10 50 ਗੁਣਾ ਪਰਸੈਂਟ ਵੱਧ ਵਰਕਰ ਕੰਮ ਕਰਨ ਨੂੰ ਤਿਆਰ ਹੈ ਕਿ ਤਾਨਾਸ਼ਾਹੀ ਸਰਕਾਰ ਜਿਹੜੀ ਮੋਦੀ ਸਰਕਾਰ ਨੇ ਸਾਡੇ ਪਾਰਟੀ ਸੁਪਰੀਮੋ ਨੂੰ ਅੰਦਰ ਸੁੱਟਿਆ ਤੇ ਸਾਡੇ ਹਰ ਵਲੰਟੀਅਰ ਦੇ ਹੌਸਲੇ ਹੋਰ ਬੁਲੰਦ ਹੋ ਗਏ। ਸੋ ਆਉਣ ਵਾਲੇ ਦਿਨਾਂ 'ਚ ਤੁਸੀਂ ਹਰ ਰੋਜ਼ ਰਿਪੋਰਟਾਂ ਆ ਰਹੀਆਂ ਸਰਵੇ ਦੀਆਂ ਤੇ ਅਸੀਂ ਆਮ ਆਦਮੀ ਪਾਰਟੀ ਪਲੱਸ ਜਾ ਰਹੀ ਹੈ, ਤੇ ਇਸ ਚੀਜ਼ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣਾ ਜਿੰਨਾ
ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਵਿੱਚ ਸ਼ੀਤਲ ਅੰਗੁਰਾਲ ਚਲੇ ਗਏ, ਤੁਹਾਡੇ ਸਾਥੀ ਰਹੇ ਨੇ ਵਿਧਾਨ ਸਭਾ ਦੇ ਸੁਸ਼ੀਲ ਰਿੰਕੂ ਜਿਹੜੇ ਨੇ Punjab ਤੋਂ ਜਲੰਧਰ ਤੋਂ ਐਮਪੀ ਨੇ, ਉਹ ਜਿਹੜਾ ਛੱਡ ਕੇ ਭਾਜਪਾ ਚਲੇ ਗਏ, ਇਹ ਇਸ ਦਾ ਨਹੀਂ ਲੱਗਦਾ ਕੋਈ ਨਾ ਕੋਈ ਅਸਰ ਜਿਹੜਾ? ਕਿਉਂਕਿ ਦੇਖੋ ਸੁਸ਼ੀਲ ਰਿੰਕੂ ਹੋਰਾਂ ਨੂੰ ਤਾਂ ਟਿਕਟ ਵੀ ਦਿੱਤੀ ਗਈ ਹੋਈ ਸੀਗੀ।
ਸੰਸਕਾਰਾਂ ਦੀ ਕਮੀ ਹੁੰਦੀ ਹੈ। ਗੱਦਾਰ ਲੋਕ ਜਿਹੜੇ ਆ ਆਪਣੇ ਮਾਂ ਪਿਓ ਦਾ ਨਾਮ ਜਦੋਂ ਮਿੱਟੀ 'ਚ ਮਿਲਾਉਣਾ ਹੋਵੇ ਤੇ ਆਪਣੇ ਮੱਥੇ ਤੇ ਕਲੰਕ ਗੱਦਾਰੀ ਦਾ ਲਾਉਣਾ ਹੋਵੇ। ਜਲੰਧਰ ਸ਼ਹਿਰ ਦੇ ਵਿੱਚ ਅੱਜ ਦੋਨਾਂ ਦੇ ਹਰ ਘਰ ਦੇ ਬਾਹਰ ਪੋਸਟਰ ਲੱਗ ਗਿਆ ਕਿ ਗੱਦਾਰ ਲੋਕ ਸਾਡੇ ਘਰਾਂ 'ਚ ਨਾ ਵੜਨ, ਕਿਉਂਕਿ ਜਲੰਧਰ ਸ਼ਹਿਰ ਵਾਸੀਆਂ ਨੇ ਇੰਨਾ ਇਹਨਾਂ ਤੇ ਮਾਣ ਜਤਾਇਆ ਸੀ, ਕਿਉਂਕਿ ਉਹਨਾਂ ਨੇ ਮਾਨ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿਸ਼ਵਾਸ ਦੇ ਤਹਿਤ ਇਹਨਾਂ ਲੋਕਾਂ ਨੂੰ ਵੋਟਾਂ ਪਾਈਆਂ। ਹੁਣ ਇਹ ਬੀਜੇਪੀ ਚੱਲ ਗਿਆ, ਮੂੰਹ ਕਾਲਾ ਹੋ ਰਿਹਾ ਤੇ ਹੁਣ ਜਿਹੜੀ ਰਿਜ਼ਲਟ ਆਊਗਾ ਤੇ ਚੌਥੇ ਪੰਜਵੇਂ ਨੰਬਰ ਤੇ ਇਹ ਰਹਿਣਗੇ। ਇਹਨਾਂ ਨੂੰ ਲੋਕਾਂ ਨੇ ਨਕਾਰਤਾ ਤੇ ਸਦਾ ਨਕਾਰੇ ਰਹਿਣਗੇ। ਤੇ ਸਾਡੀ ਜਿਹੜੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਸਾਡੇ ਜਿੰਨੇ ਵੀ ਐਮਐਲਏ ਸਾਹਿਬਾਨ ਹੈ, ਵਲੰਟੀਅਰ ਸਾਹਿਬਾਨ ਹੈ, ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਹੈ, ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੈ। ਇਹ ਕਰੋੜਾਂ ਰੁਪਈਆ ਦਾ ਇਹਨਾਂ ਨੇ ਲਾਲਚ ਦਿੱਤੇ ਆ। ਦੇਖੋ ਵਿਕਿਆ ਕੋਈ ਸਿਵਾਏ ਇਹਨਾਂ ਤੋਂ, ਗੱਦਾਰਾਂ ਤੋਂ ਨਾ ਕੋਈ ਵਿਕੇਗਾ ਤੇ ਨਾ ਹੀ ਕੋਈ ਆਪਣਾ ਨਾਂ ਜਿਹੜਾ ਗੱਦਾਰਾਂ 'ਚ ਲਿਸਟ ਲਿਆਊਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਰ, ਸਾਡੇ ਨਾਲ Hardeep Singh Mundian ਜੋ ਕਿ ਸਾਹਨੇਵਾਲ ਦੇ ਵਿਧਾਇਕ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇਸ ਵਕਤ ਬੈਠਕ ਕਰਕੇ ਆਏ ਨੇ। ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜਿਹੜਾ ਚੋਣਾਂ ਨੂੰ ਲੈ ਕੇ ਜਿਹੜਾ ਇੱਥੇ ਬੈਠਕ ਜਿਹੜੀ ਹੈ ਮੁੱਖ ਮੰਤਰੀ ਨਿਵਾਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ ਹੈ। ਕੈਮਰਾ ਪਰਸਨ ਰਵਿੰਦਰ ਡੋਗਰਾ ਦੇ ਨਾਲ ਸਾਹਿਬ ਨਰੂਲਾ, Living India News, ਚੰਡੀਗੜ੍ਹ।